ਸਟਾਰਟ। ਬੜੀ ਪੁਰਾਣੀ ਗੱਲ ਹੈ ਕਿ ਇੱਕ ਪੰਡਿਤ ਦੀ ਦੋਸਤੀ ਇੱਕ ਨਾਗ ਨਾਲ ਸੀ ਡੰਡੀ। ਦੋਵਾਂ ਵਿੱਚ ਬੜਾ ਪਿਆਰ ਸੀ ਡੰਡੀ। ਪੰਡਿਤ ਨਿਤਨੇਮ ਨਾਲ ਸਵੇਰੇ ਸਵਖਤੇ ਨਾਗ ਲਈ ਦੁੱਧ ਦਾ ਲੋਟਾ ਲੈ ਕੇ ਜਾਂਦਾ ਡੰਡੀ। ਨਾਗ ਬੜੇ ਪ੍ਰੇਮ ਨਾਲ ਦੁੱਧ ਪੀ ਕੇ ਪੰਡਿਤ ਨੂੰ ਇੱਕ ਸੋਨੇ ਦਾ ਸਿੱਕਾ ਦੇ ਦਿੰਦਾ ਡੰਡੀ। ਇਹ ਸਿਲਸਿਲਾ ਬੜੇ ਸਾਲ ਚੱਲਦਾ ਰਿਹਾ ਡੰਡੀ। ਪੰਡਿਤ ਦੀ ਗਰੀਬੀ ਕੱਟੀ ਗਈ ਡੰਡੀ। ਪੰਡਿਤ ਨੇ ਇਸ ਨੇਮ ਵਿੱਚ ਕਦੇ ਵੀ ਵਿਘਨ ਨਹੀਂ ਸੀ ਪੈਣ ਦਿੱਤਾ ਅਤੇ ਨਾ ਹੀ ਉਸਨੇ ਕਿਸੇ ਨੂੰ ਇਸ ਬਾਰੇ ਦੱਸਿਆ ਡੰਡੀ। ਇੱਕ ਵਾਰ ਹਾਲਾਤ ਅਜਿਹੇ ਬਣ ਗਏ ਕਿ ਪੰਡਿਤ ਨੂੰ ਕਿਸੇ ਬਹੁਤ ਹੀ ਜ਼ਰੂਰੀ ਕੰਮ ਬਾਹਰ ਜਾਣਾ ਪੈ ਗਿਆ ਡੰਡੀ। ਉਸਨੇ ਨਾਗ ਨੂੰ ਦੁੱਧ ਪਿਆਉਣ ਦੀ ਜ਼ਿੰਮੇਵਾਰੀ ਆਪਣੇ ਵੱਡੇ ਮੁੰਡੇ ਦੀ ਲਾਈ ਤੇ ਉਸਨੂੰ ਸਮਝਾਇਆ ਕਿ ਘਰ ਦਾ ਸਾਰਾ ਖਰਚਾ ਨਾਗ ਵੱਲੋਂ ਦਿੱਤੇ ਸੋਨੇ ਦੇ ਸਿੱਕੇ ਨਾਲ ਹੀ ਚੱਲਦਾ ਹੈ ਡੰਡੀ। ਇਸ ਲਈ ਉਹ ਉਸ ਨਾਲ ਬੜੀ ਇੱਜ਼ਤ ਨਾਲ ਪੇਸ਼ ਆਵੇ ਡੰਡੀ। ਉਸਨੇ ਨਾਗ ਨੂੰ ਵੀ ਬੇਨਤੀ ਕੀਤੀ ਕਿ ਕੁਝ ਦਿਨ ਉਸ ਦੀ ਸੇਵਾ ਉਸ ਦਾ ਵੱਡਾ ਮੁੰਡਾ ਕਰੇਗਾ ਡੰਡੀ। ਮੁੰਡਾ ਅਗਲੇ ਦਿਨ ਤੋਂ ਨਾਗ ਵਾਸਤੇ ਦੁੱਧ ਲੈ ਕੇ ਜਾਣ ਲੱਗ ਪਿਆ ਡੰਡੀ। ਮੁੰਡਾ ਥੋੜ੍ਹਾ ਲਾਲਚੀ ਕਿਸਮ ਦਾ ਸੀ ਡੰਡੀ। ਉਸਦੇ ਦਿਮਾਗ ਵਿੱਚ ਖਿਆਲ ਆਇਆ ਕਿ ਮੇਰਾ ਪਿਓ ਤਾਂ ਬੇਵਕੂਫ ਹੈ ਡੰਡੀ। ਨਾਗ ਕਿਹੜਾ ਆਪਣੇ ਘਰੋਂ ਸੋਨਾ ਦਿੰਦਾ ਹੈ ਡੰਡੀ। ਇਸ ਦੀ ਖੁੱਡ ਵਿੱਚ ਹੀ ਖਜ਼ਾਨਾ ਹੈ ਡੰਡੀ। ਇੱਥੋਂ ਹੀ ਕੱਢ-ਕੱਢ ਕੇ ਸਾਨੂੰ ਦੇਈ ਜਾਂਦਾ ਹੈ ਤੇ ਮੁਫ਼ਤ ਦਾ ਦੁੱਧ ਪੀਵੀ ਜਾਂਦਾ ਹੈ ਡੰਡੀ। ਮੈਂ ਇਸ ਨੂੰ ਮਾਰ ਕੇ ਸਾਰਾ ਖਜ਼ਾਨਾ ਇਕੱਠਾ ਹੀ ਹਾਸਲ ਕਰ ਲਵਾਂਗਾ ਡੰਡੀ। ਅਗਲੇ ਦਿਨ ਉਹ ਜਦੋਂ ਦੁੱਧ ਲੈ ਕੇ ਗਿਆ ਤਾਂ ਇੱਕ ਮੋਟਾ ਡੰਡਾ ਵੀ ਲੁਕਾ ਕੇ ਨਾਲ ਹੀ ਲੈ ਗਿਆ ਡੰਡੀ। ਜਦੋਂ ਨਾਗ ਦੁੱਧ ਪੀਣ ਲੱਗਾ ਤਾਂ ਉਸਨੇ ਖਿੱਚ ਕੇ ਡੰਡਾ ਨਾਗ ਦੇ ਸਿਰ ਵਿੱਚ ਮਾਰਿਆ। ਡੰਡੀ। ਡੰਡਾ ਵੱਜਣ ਨਾਲ ਨਾਗ ਜ਼ਖ਼ਮੀ ਹੋ ਗਿਆ, ਪਰ ਮਰਿਆ ਨਹੀਂ। ਡੰਡੀ। ਉਸਨੇ ਅਗਲਾ ਵਾਰ ਬਚਾ ਕੇ ਮੁੰਡੇ ਨੂੰ ਡੰਗ ਮਾਰ ਦਿੱਤਾ। ਡੰਡੀ। ਮੁੰਡਾ ਥਾਂ 'ਤੇ ਹੀ ਮਰ ਗਿਆ। ਡੰਡੀ। ਜਦੋਂ ਪੰਡਿਤ ਕਈ ਦਿਨਾਂ ਬਾਅਦ ਘਰ ਵਾਪਸ ਆਇਆ ਤਾਂ ਉਸਨੂੰ ਸਾਰੀ ਹਕੀਕਤ ਪਤਾ ਲੱਗੀ। ਡੰਡੀ। ਉਸਨੂੰ ਆਪਣੇ ਮੁੰਡੇ ਦੀ ਬੇਵਕੂਫੀ 'ਤੇ ਬਹੁਤ ਦੁੱਖ ਹੋਇਆ ਕਿ ਉਸਦੀ ਜਾਨ ਵੀ ਭੰਗ ਦੇ ਭਾੜੇ ਗਈ ਤੇ ਰੋਜ਼ ਮਿਲਦਾ ਸੋਨੇ ਦਾ ਸਿੱਕਾ ਵੀ ਬੰਦ ਹੋ ਗਿਆ। ਡੰਡੀ। ਕੁਝ ਦਿਨ ਦੁੱਖ ਮਨਾਉਣ ਤੋਂ ਬਾਅਦ ਪੰਡਿਤ ਦੁੱਧ ਦਾ ਲੋਟਾ ਲੈ ਕੇ ਨਾਗ ਕੋਲ ਗਿਆ। ਡੰਡੀ। ਉਸਨੇ ਨਾਗ ਨੂੰ ਆਵਾਜ਼ ਮਾਰ ਕੇ ਆਪਣੇ ਮੁੰਡੇ ਦੀ ਗਲਤੀ ਦੀ ਮਾਫ਼ੀ ਮੰਗੀ ਤੇ ਬੇਨਤੀ ਕੀਤੀ ਕਿ ਉਹ ਦੁੱਧ ਗ੍ਰਹਿਣ ਕਰੇ। ਡੰਡੀ। ਨਾਗ ਖੁੱਡ ਦੇ ਅੰਦਰੋਂ ਹੀ ਬੋਲਿਆ, "ਪੰਡਿਤ ਜੀ, ਤੂੰ ਹੁਣ ਸਿਰਫ਼ ਲਾਲਚ ਵਸ ਹੀ ਆਇਆ ਹੈਂ। ਡੰਡੀ। ਆਪਣੀ ਦੋਸਤੀ ਵਿੱਚ ਹੁਣ ਦਰਾਰ ਪੈ ਚੁੱਕੀ ਹੈ। ਡੰਡੀ। ਨਾ ਤਾਂ ਤੈਨੂੰ ਮੇਰੇ ਹੱਥੋਂ ਹੋਈ ਜਵਾਨ ਪੁੱਤ ਦੀ ਮੌਤ ਭੁੱਲਣੀ ਹੈ ਅਤੇ ਨਾ ਹੀ ਮੈਨੂੰ ਸਿਰ ਵਿੱਚ ਵੱਜਿਆ ਡੰਡਾ ਭੁੱਲਣਾ ਹੈ। ਡੰਡੀ। ਇਸ ਲਈ ਤੂੰ ਇੱਥੇ ਅੱਜ ਤੋਂ ਬਾਅਦ ਬਿਲਕੁਲ ਨਾ ਆਈਂ। ਡੰਡੀ। ਆਪਣੀ ਦੋਸਤੀ ਅੱਜ ਤੋਂ ਖ਼ਤਮ।" ਡੰਡੀ। ਪੰਡਿਤ ਆਪਣੇ ਕਰਮਾਂ 'ਤੇ ਝੁਰਦਾ ਘਰ ਵੱਲ ਤੁਰ ਪਿਆ। ਡੰਡੀ।